ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਚੌਵੀ ਮਈ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਮੌਸਮ ਸਾਫ਼ ਰਿਹਾ, ਸਾਰੇ ਖੇਤਰਾਂ ਦੇ ਵਿੱਚ ਧੁੱਪ ਲਗਾਤਾਰ ਨਿਕਲੀ ਹੋਈ ਹੈ ਤੇ ਪੁਰੇ ਦੀਆਂ ਹਵਾਵਾਂ ਤੇਜ਼ ਚੱਲ ਰਹੀਆਂ ਨੇ। ਜਿਵੇਂ ਉਮੀਦ ਸੀਗੀ ਕਿ ਦੁਪਹਿਰ ਤੋਂ ਬਾਅਦ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ, ਉਸੇ ਤਰ੍ਹਾਂ ਹੀ ਹੋ ਰਿਹਾ ਹੈ। ਅਗਲੇ ਕੁਝ ਕੁ ਘੰਟਿਆਂ ਦੇ ਦੌਰਾਨ ਖਾਸ ਕਰਕੇ ਪਠਾਨਕੋਟ, ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਮੀਂਹ ਹਨੇਰੀ ਸ਼ੁਰੂ ਹੋਵੇਗਾ, ਜਿਹੜਾ ਕਿ ਹੌਲੀ ਹੌਲੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਮੋਗੇ ਦੇ ਇਲਾਕੇ, ਲੁਧਿਆਣਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ, ਚੰਡੀਗੜ੍ਹ, ਰੋਪੜ, ਮੋਹਾਲੀ, ਪਟਿਆਲੇ ਦੇ ਇਲਾਕੇ, ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਨੂੰ ਰਾਤ ਤੋਂ ਪਹਿਲੋਂ ਪਹਿਲੋਂ ਪ੍ਰਭਾਵਿਤ ਕਰਦਾ ਹੋਇਆ ਦਿਖਾਈ ਦੇਵੇਗਾ। ਮੀਂਹ ਹਨੇਰੀ ਵੱਧ ਹੋਵੇਗਾ, ਮੀਂਹ ਹਨੇਰੀ ਘੱਟ ਹੋਵੇਗਾ, ਯਾਨੀ ਕਿ ਮੀਂਹ ਘੱਟ ਹੋਵੇਗਾ, ਹਨੇਰੀ ਵੱਧ ਖੇਤਰਾਂ ਨੂੰ ਪ੍ਰਭਾਵਿਤ ਕਰਦੀ ਹੋਈ ਦਿਖਾਈ ਦੇਵੇਗੀ। ਜੇਕਰ ਸਿਸਟਮ ਥੋੜ੍ਹਾ ਜਿਹਾ ਥੱਲੇ ਨੂੰ ਜਾਂਦਾ ਹੈ ਤਾਂ ਫਿਰੋਜ਼ਪੁਰ, ਫਰੀਦਕੋਟ, ਬਠਿੰਡੇ ਦੇ ਕੁਝ ਕੁ ਇਲਾਕੇ, ਸੰਗਰੂਰ ਜਾਂ ਮਾਨਸਾ ਦੇ ਖੇਤਰਾਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਉਂਝ ਉਮੀਦ ਇਹਨਾਂ ਖੇਤਰਾਂ ਦੇ ਵਿੱਚ ਘੱਟ ਹੋਵੇਗੀ, ਸਿਰਫ ਜੇਕਰ ਆਈ ਤਾਂ ਹਨੇਰੀ ਜਾਂ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ। ਜ਼ਿਆਦਾਤਰ ਮੀਂਹ ਮਾਝਾ, ਦੁਆਬਾ ਤੇ ਪੁਆਧ ਖੇਤਰ ਦੇ ਵਿੱਚ ਰਹਿਣ ਦੀਆਂ ਸੰਭਾਵਨਾ ਲਗਾਤਾਰ ਬਣੀਆਂ ਹੋਈਆਂ ਨੇ ਤੇ ਅਗਲੇ ਕੁਝ ਘੰਟਿਆਂ ਦੌਰਾਨ ਇਹਨਾਂ ਵਿੱਚ ਮੀਂਹ ਜ਼ਰੂਰ ਪਵੇਗਾ।